ਜਦੋਂ ਆਉਣਾ ਨੀ ਉਹਨਾਂ ਨੇ ਕਾਵਾਂ ਕਾਲਿਆ, ਤੂੰ ਕਾਹਨੂੰ ਕੁਰਲਾਈ ਜਾਨਾ ਏ। ਬਣਾ ਕੇ ਆਪ ਮੈਂ ਖਵਾਊਂ ਤੈਨੂੰ ਦੇਸੀ ਘਿਓ ਚ ਪਾਸਤਾ, ਸੱਚੀ ਖਬਰ ਲਿਆ ਦੇ ਹਾਏ ਓਏ ਰੱਬ ਦਾ ਈ ਵਾਸਤਾ। ਓਏ ਮੈਂ ਹੰਝੂਆਂ ਨੂੰ ਉਹਦੇ ਲਈ ਸੰਭਾਲਿਆ, ਓਏ ਮੈਂ ਹੰਝੂਆਂ ਨੂੰ ਉਹਦੇ ਲਈ ਸੰਭਾਲਿਆ, ਤੂੰ ਪਹਿਲਾਂ ਹੀ ਰਵਾਈ ਜਾਨਾ ਏ। ਹੋ ਜਦੋਂ ਆਉਣਾ ਨੀ ਉਹਨਾਂ ਨੇ ਕਾਵਾਂ ਕਾਲਿਆ, ਤੂੰ ਕਾਹਨੂੰ ਕੁਰਲਾਈ ਜਾਨਾ ਏ, ਤੂੰ ਕਾਹਨੂੰ ਕੁਰਲਾਈ ਜਾਨਾ ਏ।